ਕੀ ਨਾਮ ਹੈ ਜੀ ਤਲਵਿੰਦਰ ਸਿੰਘ ਜੀ ਪੜੀ ਕੋਈ ਸੇਵਲ ਹਸਪਤਾਲ ਫਲੋਰ ਪਹੁੰਚੇ ਆ ਹਾਂਜੀ ਇੱਕ ਡੈੱਡ ਬੋਡੀ ਦੀ شناخت ਕੀਤੀ ਆ ਕੌਣ ਆ ਪੜੀ ਤੁਹਾਡਾ ਕੀ ਲੱਗਦਾ ਮੇਰਾ ਸਾਲਾ ਲੱਗਦਾ ਜੀ ਸੁਖਪ੍ਰੀਤ ਸਿੰਘ ਕੀ ਪੜੀ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਜਿਹੜੀ ਆ ਇਹ ਸਾਨੂੰ ਕਾਲ ਆਈ ਸੀਗੀ 10:00 ਵਜੇ ਜਦੋਂ ਕਹਿੰਦੇ ਡੈੱਡ ਬੋਡੀ ਪਈ ਆ ਨਹਿਰ ਦੇ ਵਿੱਚ ਤੇ ਉਹ ਉਸ ਟੈਂਪਰਨ ਪਰ ਨਹੀਂ ਲੱਗਾ ਫੋਨ ਕੀਤਾ ਰੀ ਮੁੜ ਕੇ ਮੇਰਾ ਕਜਨ ਭਰਾ ਰਹੀ ਆ ਉਸਨੇ ਫੋਨ ਕੀਤਾ ਮੈਨੂੰ ਮੁੜ ਕੇ ਇੱਥੇ ਪਹੁੰਚੇਆਂ ਤਾਂ ਪਤਾ ਲੱਗਿਆ ਵੀ ਵਿਦਾ ਹੋ ਗਈ ਬਾਈਨਾ ਕੀ ਲੱਗਦਾ ਭਈ ਜਦੋਂ ਮੈਂ ਕੋਈ ਡੈੱਡ ਬੋਡੀ ਮਿਲੀ ਹੈ ਇਹ ਲੱਗਦਾ ਸਾਬ ਕੋਈ ਚੋਟ ਹੀ ਮਾਰੀ ਲੱਗਦੀ ਹੈ ਕੁਛ ਕੀਤਾ ਹੀ ਲੱਗਦਾ ਕੁਝ ਜਿੱਦਾਂ ਪੈਰ ਵੀ ਵੱਡ ਹੋਇਆ ਖੇਚ ਹੋਇਆ ਕੋਈ ਨਾ ਕੋਈ ਟ੍ਰੇਡ ਲੱਗ ਰਹੀ ਹੈ ਅੱਛਾ ਜੀ ਪੁਲਿਸ ਨੂੰ ਬਿਆਨ ਹੋ ਗਏ ਭਈ ਸਾਡੇ ਜੀ ਕੀ ਮੰਗ ਕੀ ਕਰਦੇ ਭਈ ਮੰਗ ਇਨਸਾਫ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਆ ਪਤਾ ਲੱਗਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਹ ਤਾਂ ਕਾਲ ਦਾ ਜੀ ਦਵਾਈ ਲੈਣ ਗਿਆ ਸੀ ਜਲੰਧਰ ਇਹਦੀ ਦਵਾਈ ਆਲਰੇਡੀ ਚੱਲਦੀ ਸੀਗੀ ਤੇ ਉਹ ਦਵਾਈ ਇਹਨਾਂ 3 ਵਜੇ ਇਹਨੂੰ ਫੋਨ ਕੀਤਾ ਕਿ ਮੰਮੀ ਮੈਂ ਆ ਕੇ ਆਪੇ ਪੱਟੇ-ਪੱਟੇ ਪਾ ਦੂੰਗਾ ਭਈ ਤੂੰ ਰਹਿਣ ਦੇ ਤਾਂ ਮੁੜ ਕੇ ਇਹਦਾ ਕੋਈ ਕੰਡੈਕਟ ਨਹੀਂ ਹੋਇਆ ਇਹਨਾਂ ਨਾਲ ਕਿਉਂਕਿ ਫੋਨ ਜਿਹੜਾ ਸੀ ਉਹ ਇੱਕੋ ਹੀ ਆ ਉਹ ਬੰਦ ਹੁੰਦਾ ਸੀਗਾ ਤੇ ਇਹਦਾ ਫੋਨ ਮੁੰਡੇ ਦਾ ਬੰਦ ਹੋਣ ਲੱਪਿਆ ਤਾਂ ਸਵੇਰੇ ਸਾਨੂੰ ਤਾਂ ਪਾਣਾ ਵਰਤ ਗਿਆ ਪਤਾ ਲੱਗਾ ਹੈ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਾਨੂੰ ਕਿ ਸਵੇਰੇ ਕਿਸੇ ਕਿੰਡੋ ਹੀ ਪਤਾ ਲੱਗਾ ਇਹ ਫੋਤੇ ਰਹਿੰਦੇ ਆ ਜਿੱਦਾਂ ਪਰੇ ਦੇ ਰਾਸਤੇ 'ਚ ਤਾਂ ਫਿਰ ਅਸੀਂ ਇਹਨਾਂ ਦੇ ਕੋਲ ਗਏ ਤਾਂ ਉੱਥੇ ਫਿਰ ਜਾ ਕੇ ਪਤਾ ਲੱਗਾ ਲੇਕਿਨ ਸਾਡੇ ਪਿੰਡ ਦੇ ਬੰਦਿਆਂ ਨੇ ਜਾ ਕੇ ਸਤਨਾਮ ਭਾਜੀ ਮੀਂਹ ਜਥੇਦਾਰਾਂ ਨੇ ਉਹਨਾਂ ਨੇ ਜਾ ਕੇ ਮੁੰਡਾ ਪਛਾਣਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਸਾਡਾ ਹੀ ਆ ਮੁੰਡਾ ਪਰ ਹੋਇਆ ਬਹੁਤ ਮਾੜਾ ਆ ਗਬਰੂ ਪੁੱਤ ਚਲੇ ਜਾਣਾ ਜਿੱਦਾਂ ਇਹ ਨਹਿਰ ਤੇ ਖੜੋ ਮਾਂ ਗੋੜੀ ਮਿਲੀ ਐ ਤਾਂ ਨੋਕੀ ਲੱਗਦਾ ਵੀ ਸਾਨੂੰ ਤਾਂ ਸ਼ੱਕੀ ਹਾਲਤ ਲੱਗਦੀ ਐ ਵੇ ਗਈ ਕੋਈ ਜ਼ਰੂਰ ਗੱਲ ਹੋਈ ਆ ਕਿਉਂਕਿ ਇਹਦਾ ਪਹਿਲਾਂ ਫੋਨ ਕੰਡੈਕਟ ਹੋਇਆ ਆ ਆਪਣੀ ਮਾਂ ਨਾਲ ਤੇ ਬਾਅਦ ਵਿੱਚ ਜਿੱਦਾਂ ਉਹਨੂੰ ਘਸੀੜਿਆ ਲੱਗਦਾ ਆ ਉਹਦੇ ਪੈਰਾਂ ਤੇ ਹਾਂਜੀ ਨਿਸ਼ਾਨ ਪਏ ਆ ਕਹਾਜ ਆ ਵੀ ਮੈਂ ਅਸੀਂ ਬੋਡੀ ਦੇਖੀ ਆ ਕਹਾਜ ਲੱਗਾ ਆ ਜਿੱਦਾਂ ਕੜੀਸਕੇ ਕਿਸੇ ਨੇ ਇਸੇ ਪਰ ਇੱਕ ਸੱਟਿਆ ਹੁੰਦਾ ਆ ਤੇ ਯਾਨੀ ਅਸੀਂ ਸ਼ੱਕ ਕਰਦੇ ਆ ਵੀ ਇਹਨੂੰ ਹਾਂਜੀ ਪੁਲਿਸ ਨੂੰ ਦੱਸਿਆ ਅਸੀਂ ਕਹਿੰਦੇ ਅਸੀਂ ਇਨਕੁਆਰੀ ਕਰਾਉਣੀ ਹੈ ਪਤਾ ਕਰੋ ਕਿ ਕੀ ਪਾਣਾ ਆ ਤੇ ਉਹ ਰੋਤਾ ਪਰਸੋਣਾ ਗਿਆ ਆ ਇਹ ਹਾਂਜੀ ਕੀ ਮਾਰ ਕੀ ਕਰਦੇ ਹਨ ਪਰਸੋ ਬਸ ਇਨਸਾਫ ਮਿਲਣਾ ਚਾਹੀਦਾ ਮਾਂ ਨੂੰ ਚੜਦੀ ਉਮਰੇ ਦਾ ਘਰ ਵਾਲਾ ਵੀ ਸੀ ਦੋ ਬੱਚੇ ਦੇ ਝੋਲੀ ਪਾ ਗਿਆ ਉਹ ਮੁੱਕ ਗਿਆ ਸੀ ਉਹਨਿਆ ਨੇ ਬਸ ਆ ਪਾਲੇ ਸੀਗੇ ਤਾਂ ਇਹਨੂੰ ਇਨਸਾਫ ਮਿਲਣਾ ਚਾਹੀਦਾ ਆ ਸਰ ਇਹਦਾ ਨੌਜਵਾਨ ਦਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਉਮਰੇ ਦੀ ਕੋਈ ਪ੍ਰਕਿਰਿਆ ਹੈਗੀ ਪੰਤਿਕ ਸਰ ਜੀ ਠੀਕ ਆ ਜੀ ਸਾਨੂੰ ਇਨਫੋਰਮੇਸ਼ਨ ਮਿਲਦੀ ਸੀ ਵੀ ਉੱਥੇ ਡੈੱਡ ਬੋਡੀ ਪਈ ਹੈ ਤੇ ਸ਼ਨਾਖਤ ਹੋ ਗਈ ਹੈ ਇਹਦੀ ਜੀ ਤੇ ਪਰਿਵਾਰਕ ਮੈਂਬਰ ਵੀ ਸਾਰੇ ਆ ਗਏ ਆ ਠੀਕ ਆ ਜੀ ਉਹਨਾਂ ਨੇ ਬਿਆਨ ਵੀ ਸਾਡੇ ਕੋਲ ਖਾਤੇ 174 ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਫਿਰ ਵੀ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ ਕਿਉਂਕਿ ਜਿਹੜੀ ਮੌਤ ਹੈਗੀ ਆ ਇਨਸਾਨੀ ਆ ਤਾਂ ਪੋਸਟਮਾਰਟਮ ਕਰਾਉਣਾ ਜ਼ਰੂਰੀ ਆ ਹਾਂਜੀ ਹਾਂਜੀ ਉਹ ਸਾਰਾ ਵੈਰੀਫਾਈ ਕੀਤਾ ਜਾਏਗਾ ਜੀ ਜਿਹਦੇ ਬਾਰੇ ਜੋ ਵੀ ਹੈਗਾ ਪੋਸਟਮਾਰਟਮ ਆਨਸਰ ਰਿਪੋਰਟ ਆਉਣ ਤੋਂ ਬਾਅਦ ਸਾਰਾ ਵੈਰੀਫਾਈ ਕੀਤਾ ਜਾਏਗਾ ਜੀ